ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਅੱਜ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੇ ਪੰਜਾਬ ਦੇ ਬਾਈ ਜ਼ਿਲ੍ਹਿਆਂ ਦੇ ਵਿੱਚ ਬਾਈ ਜਗ੍ਹਾ ਦੇ ਉੱਪਰ ਜਿਹੜੀ ਰੇਲਾਂ ਦਾ ਚੱਕਾ ਜਾਮ ਕਰਿਆ ਸੀ, ਤਾਂ ਬਿਲਕੁਲ ਬਾਰਾਂ ਵਜੇ ਬੈਠ ਕੇ ਟਾਈਮ ਹੋ ਚੁੱਕਾ। ਜਿਹੜਾ ਕਿਸਾਨ ਸੰਘਰਸ਼ ਕਮੇਟੀ ਦੇ ਜਿਹੜੇ ਆਗੂ ਸਾਰੇ ਇੱਥੇ ਬੈਠ ਚੁੱਕੇ ਤੇ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਦੇ ਪ੍ਰਧਾਨ ਵੀ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗਾ। ਅਹ ਸਹੀ ਕੀ ਨਾਮ ਬੜਾ?
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਸਟੇਟ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ।
ਠੀਕ ਹੈ ਜੀ। ਕਿਸ ਤਰ੍ਹਾਂ ਦੇ ਅੱਜ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਸਮਾਂ ਨਿਸ਼ਚਿਤ ਕੀਤਾ ਸੀ ਵੀ ਅੱਜ ਧਰਨਾ ਲਗਾਉਣਾ, ਕਿਸ ਤਰ੍ਹਾਂ ਦੇਖਦੇ ਹੋ ਅੱਜ?
ਦੇਖੋ ਜੀ, ਸਰਕਾਰ ਮਜਬੂਰ ਕਰ ਰਹੀ ਹੈ ਸਾਰਾ ਕੁਝ ਕਰਨ ਤੇ। ਤੇਰਾਂ ਤਰੀਕ ਤੋਂ ਦੋਨੇ ਬਾਰਡਰਾਂ ਦੇ ਉੱਪਰ ਚੱਲ ਰਿਹਾ ਔਰ ਸਰਕਾਰ ਨੇ ਉੱਥੋਂ ਕਿਸਾਨਾਂ ਨੂੰ ਡਰਾਉਣ ਧਮਕਾਉਣ, ਜਿੱਥੋਂ ਤੱਕ ਕਿ ਸਾਡੇ ਨੌਜਵਾਨ ਸ਼ਹੀਦ ਵੀ ਹੋਇਆ ਇੱਕ, ਤੁਸੀਂ ਦੇਖਿਆ ਕਿ ਉਹਦੇ ਗੋਲੀ ਮਾਰੀ ਗਈ ਹੈ ਸਿੱਧੀ। ਸਰਕਾਰ ਨੇ ਜ਼ਬਰ ਤੋਂ ਕੋਈ ਕਮੀ ਨਹੀਂ ਛੱਡੀ, ਜਿਹੜੀ ਸਰਕਾਰ ਜੋ ਕਰ ਸਕਦੀ ਉਹਨੇ ਸਾਰਾ ਕੁਝ ਕੀਤਾ ਜੀ ਉੱਥੇ, ਗੋਲੇ ਗੋਲੀਆਂ ਸਾਰਾ ਕੁਝ ਚਲਾ ਲਿਆ। ਪਰ ਸਰਕਾਰ ਇਹ ਨਹੀਂ ਸੋਚਦੀ ਵੀ ਜਿਹੜਾ ਕਿਸਾਨ ਆ ਇਹ ਅੰਨਦਾਤਾ ਕਹਾਉਂਦਾ, ਅੰਨਦਾਤਾ ਤਾਂ ਵੀ ਸਾਰੇ ਦੇਸ਼ ਨੂੰ ਅਸੀਂ ਢਿੱਡ ਭਰ ਰਹੇ ਹਾਂ, ਅਸੀਂ ਤੁਹਾਡੇ ਤੋਂ ਕੋਈ ਨਵੀਂ ਚੀਜ਼ ਨਹੀਂ ਮੰਗ ਰਹੇ। ਜੋ ਤੁਸੀਂ ਆਪ ਬੋਲ ਕੇ ਲਾਗੂ ਕੀਤਾ ਅਸੀਂ ਉਹਨੂੰ ਕਹਿੰਦੇ ਲਾਗੂ ਕਰ ਦਿਓ। ਤੁਸੀਂ ਕਿਹਾ ਅਸੀਂ ਕੋਈ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਨਹੀਂ ਕਿਹਾ, ਮੋਦੀ ਸਾਹਿਬ ਨੇ ਆਪ ਕਿਹਾ ਵੀ ਅਸੀਂ ਆਉਂਦੇ ਹੀ ਜਦੋਂ ਸਾਡੀ ਸਰਕਾਰ ਬਣੂਗੀ ਕਿਸਾਨ ਨੂੰ ਅਸੀਂ ਕਰਜ਼ਾ ਮੁਕਤ ਕਰਾਂਗੇ। ਤੇ ਇਹਨਾਂ ਨੇ ਅੱਜ ਦਸ ਸਾਲ ਬੀਤ ਗਏ ਆ ਇਹਨਾਂ ਦੀ ਸਰਕਾਰ ਬਣੀ ਨੂੰ, ਇਹਨਾਂ ਨੇ ਇੱਧਰ ਧਿਆਨ ਦਿੱਤਾ। ਸਾਢੇ ਚੌਦਾਂ ਸੌ ਲੱਖ ਲੱਖ ਕਰੋੜ ਰੁਪਈਆ ਜਿਹੜਾ ਇਹਨਾਂ ਨੇ ਕਾਰਪੋਰੇਟ ਦਾ ਇਹਨਾਂ ਨੇ ਮਾਫ ਕਰ ਦਿੱਤਾ, ਪਰ ਕਿਸਾਨਾਂ ਦਾ ਕਰਜ਼ਾ ਨਹੀਂ ਇਹਨਾਂ ਨੇ ਮਾਫ ਕੀਤਾ।
ਕਿਸ ਦਾ ਸਤਾਈਵਾਂ ਦਿਨ ਚੱਲ ਪਿਆ ਅੱਜ ਸੰਘਰਸ਼ ਜਿਹੜਾ ਸ- ਅ, ਕਿਸਾਨਾਂ ਦਾ ਦੋ ਚੱਲ ਰਿਹਾ, Shambhu Border, ਖਨੌਰੀ ਬਾਰਡਰ। ਲੱਗਦਾ ਜਿਹੜੀ ਚੌਦਾਂ ਮਾਰਚ ਨੂੰ ਜਿਹੜੀ ਹੈ ਮ- ਮਹਾ ਰੈਲੀ ਹੋਣੀ ਆ ਦਿੱਲੀ ਵਿੱਚ, ਕਿਸਾਨ ਪੂਰੀ ਤਰ੍ਹਾਂ ਤਿਆਰ ਹੈ ਔਰ ਬਿਲਕੁਲ ਬੱਸਾਂ ਨਾਲ ਜਾਂ ਗ- ਗੱਡੀਆਂ ਜਾਵਾਂਗੇ।
ਬਿਲਕੁਲ ਬਿਲਕੁਲ, ਇਹ ਸਾਰੇ ਕਿਸਾਨ ਉੱਦਣ, ਇਹ ਪੂਰੇ ਭਾਰਤ ਦੇ ਕਿਸਾਨ ਆ ਜਿਹੜੇ ਉੱਥੇ ਮਹਾਪੰਚਾਇਤ ਦੇ ਵਿੱਚ ਜਾ ਰਹੇ ਨੇ ਤੇ ਇਹਨਾਂ ਨੂੰ ਉੱਥੇ ਸਾਰਾ ਇਕੱਠ ਕਰਾਂਗੇ ਅਸੀਂ।
ਅ, ਦੇਖੋ, ਹੱਕੀ ਮੰਗਾਂ ਵਾਸਤੇ ਹਮੇਸ਼ਾ ਸ- ਸੰਘ- ਅ, ਜਿਹੜੇ ਕਿਸਾਨ ਆ ਸੰਘਰਸ਼ ਲਈ ਹਮੇਸ਼ਾ ਜਦੋਜਹਿਦ ਕਰਦੇ ਆ। ਕੀ ਲੱਗ ਰਿਹਾ ਵੀ ਮੋਦੀ ਸਰਕਾਰ ਆਪਣੇ ਅੜੀਏ ਰਵੇ ਤੇ ਬਿਲਕੁਲ ਹੈ?
ਹਾਂ, ਸਰਕਾਰ ਨੂੰ ਕੱਲ੍ਹ ਦਾ ਸੁਣ ਰਹੇ ਆ ਵੀ ਪੰਜ ਕੁ ਫਸਲਾਂ ਦੀ ਹਾਂ ਨਾ ਕਰ ਰਹੀ ਆ, ਪਰ ਅਸੀਂ ਕਹਿੰਦੇ ਵੀ ਸਰਕਾਰ ਨੂੰ ਨਿਮਣਾ ਚਾਹੀਦਾ ਵਾ ਕਿਸਾਨ ਦੇ ਲਈ। ਅਗਰ ਅੱਜ ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਇਹ ਇਹਦੀ ਗੱਲ ਸੁਣਨੀ ਚਾਹੀਦੀ ਹੈ। ਜਿਹੜੀਆਂ ਸਾਡੀਆਂ ਹੱਕੀ ਮੰਗਾਂ ਨੇ ਉਹ ਸਾਡੀਆਂ ਮੰਨਣੀਆਂ ਚਾਹੀਦੀਆਂ, ਉਹ ਮੰਨ ਕੇ ਸਾਨੂੰ ਘਰਾਂ ਨੂੰ ਤੋਰਨਾ ਚਾਹੀਦਾ ਇਹਨਾਂ ਨੂੰ।
ਅੱਜ ਕਿਹੜਾ ਟਾਈਮ, ਕਿੰਨਾ ਕੁ ਟਾਈਮ ਨਿਸ਼ਚਿਤ ਕੀਤਾ ਹੈ ਜਾਣ ਵਾਸਤੇ?
ਬਾਰਾਂ ਤੋਂ ਚਾਰ ਆ ਜੀ, ਬਾਰਾਂ ਤੋਂ ਚਾਰ।
ਬਾਰਾਂ ਚ। ਸੋ ਇਹ ਸਨ ਕਿਸਾਨ ਏਕਤਾ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਜੀ ਨੇ ਦੱਸਦੇ ਕਿ ਜਿਹੜੀ ਜਿਹੜੀ ਟ੍ਰੇਨ ਸਾਹਮਣੇ ਦਿੱਲੀ ਤੋਂ ਵੱਲ ਆ ਰਹੀ ਤੇ ਅੱਜ ਇਹ ਕਿਸਾਨ ਆਗੂ ਅੱਗੇ ਜਿਹੜੇ ਹੁਣ ਇਸ ਟ੍ਰੇਨ ਨੂੰ ਰੋਕਣ ਲਈ ਟਰੈਕ ਦੇ ਉੱਪਰ ਅ, ਖੜੇ ਹੋ ਗਏ ਆ। ਇਹ ਮੇਨ ਟਰੈਕ ਹੈ ਦਿੱਲੀ ਅੰਮ੍ਰਿਤਸਰ ਨੈਸ਼ਨਲ ਜਿਹੜਾ ਇਹਦਾ ਹ- ਮੇਨ ਟਰੈਕ ਹੈ ਦਿੱਲੀ ਔਰ ਅੰਮ੍ਰਿਤਸਰ ਦਾ, ਔਰ ਕਿਸਾਨ ਆਗੂ ਇਸ ਟਾਈਮ ਟ੍ਰੇਨ ਨੂੰ ਰੋਕਣ ਵਾਸਤੇ ਬਿਲਕੁਲ ਸਾਹਮਣੇ ਖੜੇ ਹੋ ਗਏ ਆ ਤੇ ਤਸਵੀਰਾਂ ਦਿਖਾ ਰਹੇ ਆ ਤੁਹਾਨੂੰ ਲੁਧਿਆਣਾ ਦੇ ਸਾਹਨੇਵਾਲ ਤੋਂ, ਜਿੱਥੇ ਟ੍ਰੇਨ ਨੂੰ ਸਾਹਨੇਵਾਲ ਸਟੇਸ਼ਨ ਤੇ ਹੀ ਕਿਸਾਨ ਆਗੂਆਂ ਵੱਲੋਂ ਰੋਕ ਦਿੱਤਾ ਗਿਆ। ਬਿਲਕੁਲ ਟਰੈਕ ਦੇ ਵਿੱਚ ਖੜੇ ਹੋ ਗਏ ਆ ਕਿਸਾਨ ਜਿਹੜੇ ਆਗੂ ਹੈਗੇ ਆ, ਉਹ ਟਰੈਕ ਦੇ ਬਿਲਕੁਲ ਵਿਚਕਾਰ ਖੜੇ ਹੋ ਗਏ ਆ, ਕਿਉਂਕਿ ਟ੍ਰੇਨ ਨੂੰ ਬਿਲਕੁਲ ਨਹੀਂ ਅੱਗੇ ਜਾਣ ਦੀ ਜਿਹੜੀ ਗੱਲ ਆਖੀ ਜਾ ਰਹੀ ਹੈ ਤੇ ਬਿਲਕੁਲ ਉਸੇ ਟਰੈਕ ਦੇ ਉੱਪਰ ਖੜੇ ਹੋ ਗਏ ਕਿਸਾਨ ਦੇ ਪ੍ਰਧਾਨ ਦੇ ਨਾਲ ਜਿਹੜੇ ਸਮੂਹ ਜਿਹੜੇ ਕਿਸਾਨ ਹੈ, ਉਹ ਇਸ ਟ੍ਰੇਨ ਨੂੰ ਸਾਹਨੇਵਾਲ ਤੇ ਹੀ ਰੋਕ ਦਿੱਤਾ ਗਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਇਹ ਟ੍ਰੇਨ ਆ ਰਹੀ ਹੈ ਦਿੱਲੀ ਤੋਂ, ਉਹਨੂੰ ਬਿਲਕੁਲ ਸਾਹਨੇਵਾਲ ਦੇ ਸਟੇਸ਼ਨ ਦੇ ਉੱਪਰ ਰੋਕ ਦਿੱਤਾ ਗਿਆ। ਕਿਸਾਨ ਬਿਲਕੁਲ ਉਸੇ ਟਰੈਕ ਦੇ ਉੱਤੇ ਬੈਠ ਗਏ ਆ ਜਿੱਥੇ ਇਹ ਗੱਡੀ ਅੱਗੇ ਸਟੇਸ਼ਨ ਵੱਲ ਜਾਣੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਸਾਹਨੇਵਾਲ ਸਟੇਸ਼ਨ ਦੀਆਂ, ਔਰ ਸਮੂਹ ਜਿਹੜੇ ਕਿਸਾਨ ਆਗੂ ਦੇ ਨਾਲ ਜਿਹੜੇ ਕਾਰਜਕਰਤਾ ਹੈ, ਉਹ ਇਹਨਾਂ ਨੇ ਗੱਡੀ ਨੂੰ ਬਿਲਕੁਲ ਇੱਥੇ ਸਟੇਸ਼ਨ ਤੇ ਹੀ ਰੋਕ ਲਿਆ ਤੇ ਪੁਲਿਸ ਦੇ ਵਿੱਚ ਪੁਖਤਾ ਪ੍ਰਬੰਧ ਹੈ ਤੇ ਖੁਦ ਪੁਲਿਸ ਉਹਨਾਂ ਨੂੰ, ਡਰਾਈਵਰ ਨੂੰ, ਗੱਡੀ ਦੇ ਡਰਾਈਵਰ ਨੂੰ ਸਮਝਾ ਰਹੀ ਹੈ ਵੀ ਗੱਡੀ ਇਸ ਤੋਂ ਅੱਗੇ ਨਹੀਂ ਜਾਏਗੀ। ਤੇ ਗੱਡੀ ਬਿਲਕੁਲ ਇਸ ਟਾਈਮ ਲੁਧਿਆਣਾ ਦੇ ਸਾਹਨੇਵਾਲ ਏਅਰਪੋਰਟ ਤੇ ਖੜੀ ਹੋਈ ਹੈ। ਕਿਤੇ ਨਾ ਕਿਤੇ ਬਾਰਾਂ ਵਜੇ ਤੋਂ ਲੈ ਕੇ ਜਿਹੜਾ ਚਾਰ ਵਜੇ ਤੱਕ ਜਿਹੜਾ ਸਮਾਂ ਦਿੱਤਾ ਗਿਆ ਸੀ ਕਿਸਾਨ ਆਗੂਆਂ ਜਿਹੜੀਆਂ ਕਿਸਾਨਾਂ ਦੀਆਂ ਦੋ ਸੰਘਰਸ਼ ਕਮੇਟੀਆਂ ਵੱਲੋਂ, ਤਾਂ ਬਿਲਕੁਲ ਲੁਧਿਆਣਾ ਦੇ ਸਾਹਨੇਵਾਲ ਸਟੇਸ਼ਨ ਦੇ ਉੱਪਰ ਅੱਜ ਟ੍ਰੇਨ ਨੂੰ ਰੋਕ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਬਾਈ ਜਗ੍ਹਾ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕੀਤਾ ਜਾ ਰਿਹਾ। ਕੈਮਰਾਮੈਨ ਮੋਨੀਸ਼ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਸਾਹਨੇਵਾਲ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।